ਹੈਲੋ, ਵਾਟਸਅਪ ਗਾਇਜ਼, ਅੱਜ ਆਪਾਂ ਇਹ ਵੀਡੀਓ ਵਿੱਚ ਦੱਸਣ ਲੱਗੇ ਹਾਂ ਕਿ ਆਪਾਂ ਐਫ ਐਸ ਵੀਹ ਕਿਵੇਂ ਡਾਊਨਲੋਡ ਕਰੀਏ। ਚਲੋ ਚੱਲਦੇ ਹਾਂ। ਪਹਿਲਾਂ ਆਪਾਂ ਜਾਣਾ ਹੈ ਗੂਗਲ ਤੇ। ਗੂਗਲ ਤੇ ਜਾ ਕੇ ਆਪਾਂ ਇੱਥੇ ਭਰਨਾ F S ਵੀਹ ਡਾਊਨਲੋਡ A A P K. A P K ਭਰਨ ਤੋਂ ਬਾਅਦ ਚੋਂ ਆਪਾਂ ਜਾਣਾ ਹੈ A N A one com ਤੇ। A one com ਤੋਂ ਵਗੈਰਾ ਕਿਸੇ ਤੇ ਨਹੀਂ ਜਾਣਾ। ਫਿਰ ਆਪਾਂ ਜਾਣਾ ਇੱਥੇ। ਇੱਥੇ ਜਾਣ ਤੋਂ ਬਾਅਦ 'ਚ ਆਪਾਂ ਨੂੰ ਕੁਛ ਕੁ ਸਕਿੰਟ ਰੁਕਣਾ ਪਊਗਾ। ਸਕਿੰਟ ਰੁਕ ਆਪਾਂ ਰੁਕ ਜਾਂਦੇ ਹਾਂ। ਇੱਥੇ ਆਪਾਂ ਜਾਣਾ, ਸਟਾਰਟ ਨੱਪਣਾ ਹੈ, ਇਸ ਕੋ ਨੱਪਣਾ ਹੈ। ਆਪਣੀ ਐਫ ਐਸ ਵੀਹ ਡਾਊਨਲੋਡ ਹੋਣ ਲੱਗ ਗਈ ਆ ਤੇ ਜਦੋਂ ਇੱਥੇ ਸੱਤ ਸੌ ਸੱਤ ਐਮ ਬੀ ਹੋ ਜਾਏਗੀ ਤੇ ਆਪਣੀ ਐਫ ਐਸ ਵੀਹ ਡਾਊਨਲੋਡ ਹੋ ਜਾਏਗੀ। ਹੋ ਤੁਸੀਂ ਕਮੈਂਟ 'ਚ ਦੱਸ ਸਕਦੇ ਹੋ ਵੀ ਹੋਰ ਕੋਈ ਕੋਈ ਵੀਡੀਓ ਦਾ ਕੋਈ ਵੀ ਲਿੰਕ ਦੱਸਣਾ ਹੋਵੇ ਤਾਂ ਅਸੀਂ ਪਾ ਦੇਵਾਂਗੇ। ਤੁਸੀਂ ਦੱਸ ਸਕਦੇ ਹੋ ਕਮੈਂਟ 'ਚ। ਧੰਨਵਾਦ, ਬਾਏ ਬਾਏ।